ਜੈ ਸ਼੍ਰੀ ਰਾਮ ਪਰਮਾਤਮਾ ਦੀ ਜੈ ਦੇਖੋ ਕਈ ਦਿਨਾਂ ਤੋਂ ਸਾਡੇ ਪੰਜਾਬ ਵਿੱਚ ਹੜ੍ਹ ਆਏ ਹੋਏ ਨੇ ਹਮਾਚਲ ਵਿੱਚ ਵੀ ਆਏ ਹੋਏ ਨੇ ਤੇ ਉੱਤਰਾਖੰਡ ਵਿੱਚ ਵੀ ਆਏ ਹੋਏ ਨੇ ਤੇ ਕੁਝ ਹਿੱਸਾ ਜੰਮੂ ਕਸ਼ਮੀਰ ਦਾ ਵੀ ਆ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਪਰਮਾਤਮਾ ਸੁਖ ਸ਼ਾਂਤੀ ਸਾਡੇ ਸਾਰਿਆਂ ਨੂੰ ਰਾਜਾਂ ਨੂੰ ਸੁਖ ਸ਼ਾਂਤੀ ਦਿਓ ਤਾਂ ਕਿ ਪਾਣੀ ਸਮੁੰਦਰੀ ਚਲੇ ਪਾਣੀ ਨੁਕਸਾਨਬੋਧ ਕਰ ਰਿਹਾ ਅਸੀਂ ਹੁਣ ਪਿਛਲੇ ਦਿਨੇ ਸ੍ਰੀ ਖਵਾਜਾ ਪੀਰ ਜੀ ਦੇ ਅਜਮੇਸ਼ ਸ਼੍ਰੀਮ ਜਾ ਕੇ ਵੀ ਉੱਥੇ ਅਰਦਾਸ ਕੀਤੀ ਆ ਵੀ ਇਹ ਖਵਾਜਾ ਪੀਰ ਬਾਬਾ ਜੀ ਵੀ ਸੁਖ ਸ਼ਾਂਤੀ ਦਿਓ ਜਿਹੜਾ ਤੁਹਾਡਾ ਜਲ ਮੁਸੇਜਾ ਹੁਣ ਠੰਡਾ ਕਰ ਦਿਓ ਮੈਂ ਇੱਕ ਦੋ ਗੱਲਾਂ ਹੋਰ ਦੇਖੀਆਂ ਨੇ ਸ੍ਰੀ ਚਮਕੌਰ ਸਾਹਿਬ ਏਰੀਆ ਰੋਪੜ ਦੇ ਏਰੀਏ ਵਿੱਚ ਹੜਪੀੜਤ ਲੋਕ ਇੱਕ ਦੂਜੇ ਨਾਲ ਪੁਰਾ ਭਲਾ ਬੋਲਦੇ ਨੇ ਉੱਥੇ ਕੋਈ ਜਗਤਾਰ ਹਵਾਰੇ ਅਤਵਾਦੀ ਫੋਟੋ ਲਾਈ ਗਈ ਆ ਅਤੇ ਜਨੈਲ ਪਿੰਡਰਾ ਵਾਲੇ ਦੀ ਫੋਟੋ ਲਾਈ ਗਈ ਆ ਜਾ ਉਥੇ ਇੱਕ ਹੋਰ ਜਗਾ ਦੇਖਿਆ ਜਨਾਲਾ ਦੇ ਏਰੀਏ ਵਿੱਚ ਸ੍ਰੀ ਰਮਦਾਸ ਏਰੀਏ ਵਿੱਚ ਉਥੇ ਖਾਲਸਾਤਨ ਦੇ ਨਾਰੇ ਲਾਏ ਗਏ ਨੇ ਦਲ ਖਾਲਸਾ ਬਲੋਂ ਜਿਸ ਦਾ ਪਰਮਜੀਤ ਸਿੰਘ ਮੰਡ ਆਗੂ ਆ ਮੈਂ ਇਹਦੀ ਪੂਰਜੋਰਿੰਦਾ ਕਰਦਾ ਮਾਂ ਦੇਖੋ ਜਿਹੜੇ ਹੜ ਆਏ ਨੇ ਇਸ ਵਿੱਚ ਚਾਹ ਹਿੰਦੂ ਆ ਚਾਹ ਮੁਸਲਮਾਨ ਆ ਸਿੱਖ ਆ ਸਾਈ ਆ ਜੈਨੀਆਂ ਬੁੱਧੀਆਂ ਉਹ ਹਰ ਬੰਦਾ ਉਥੇ ਜਾ ਕੇ ਆਪਣਾ ਯੋਗਦਾਨ ਪਾ ਸਕਦਾ ਵਾ ਲੇਕਿਨ ਉੱਥੇ ਜਾ ਕੇ ਜਿਹੜੇ ਸ਼ਰਨਾਰਤੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਇਹ ਬਿਲਕੁਲ ਬਰਦਾਸ਼ਤ ਨਹੀਂ ਸਾਡੇ ਪੰਜਾਬੀਆਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਅਸੀਂ ਮਦਦ ਕਰਨ ਜਾਣਾ ਨਾ ਕਿ ਦਿਖਾਵਾ ਕਰਨ ਜਾਣਾ ਉੱਥੇ ਖਾਲਸਾ ਦਾ ਕੀ ਮਤਲਬ ਹੈ ਜੀ ਉੱਥੇ ਲੋਕਾਂ ਦੇ ਘਰ ਟਹਿਗੇ ਪਛੂਆਂ ਨੁਕਸਾਨ ਹੋ ਗਿਆ ਪਕਸ਼ੀਆਂ ਨੁਕਸਾਨ ਹੋ ਗਿਆ ਲੋਕਾਂ ਦਾ ਆਮ ਲੋਕਾਂ ਦਾ ਸਰਕਾਂ ਦਾ ਕਿੰਨਾ ਬੁਰਾ ਹਾਲਾ ਜਾਨ ਮਾਲ ਜਾਨੋ ਮਾਲ ਜਿਹੜੇ ਚਲੇ ਗਏ ਲੋਕ ਚਲੇ ਗਏ ਜਨੋਮਲੀ ਨੁਕਸਾਨ ਹੋ ਗਿਆ ਅਸੀਂ ਤਾਂ ਪ੍ਰਮਾਤਮਾ ਅਗੇ ਉਹਨਾਂ ਦੇ ਜਿਹੜੇ ਚਲੇ ਗਏ 40 45 ਬੰਦੇ ਉਹਨਾਂ ਦੇ ਅਗੇ ਅਰਦਾਸ ਕਰਦੇ ਪ੍ਰਮਾਤਮਾ ਦੇ ਅਗੇ ਵੀ ਚਾਨਣ ਉਹਨਾਂ ਨੂੰ ਨਵਾਜ਼ ਬਖਸ਼ੋ ਸ਼ਾਂਤੀ ਬਖਸ਼ੋ ਸ਼ਾਂਤੀ ਬਖਸ਼ੋ ਪ੍ਰਮਾਤਮਾ ਜਿਹੜੀ ਕਿਰਪੀਆ ਉਹ ਦੂਰ ਕਰੋ ਸਾਡੇ ਪੰਜਾਬ ਨੂੰ ਜਾਂ ਉਤਰਾਖੰਡ ਨੂੰ ਜਾਂ ਹਮਾਂ ੱਚ ਨજર ਲੱਗੀ ਆ ਇਹ ਦੂਰ ਕਰੋ ਜੰਮੂ ਕਸ਼ਮੀਰ ਨੂੰ ਵੀ ਸੁਖ ਸ਼ਾਂਤੀ ਦਿਓ ਫਿਰ ਜਿਹੜਾ ਇੱਕ ਖਾਲਸਤਾਨੀ ਆਪਣੇ ਆਪ ਨੂੰ ਪੰਜਾਬ ਨੂੰ ਕਹਿੰਦਾ ਪ੍ਰਮੋਟ ਕਰਦਾ ਵੀ ਮੈਂ ਪੰਜਾਬ ਨੂੰ ਖਾਲਸਤਾ ਬਣਾਉਣਾ ਵਾ ਅੱਜ ਉਹ ਕਿੱਥੇ ਗਿਆ ਅੱਜ ਉਹਦਾ ਇੱਕ ਬਿਆਨ ਨਹੀਂ ਆਇਆ ਤਵਾਦੀ ਖਾਲਸਾ ਨਹੀਂ ਪੰਨੂ ਦਾ ਭਈ ਸਾਡ ਜਿਹੜੀ ਸਾਡੀ ਭਾਰਤ ਦੀ ਫੌਜ ਦੇ ਖਿਲਾਫ ਬੋਲਦਾ ਸੀ ਅੱਜ ਉਹੀ ਫੌਜ ਉਹਨਾਂ ਦੇ ਉੱਪਰ ਆਪਣੇ ਦਰਿਆਵਾਂ ਦੇ ਬੰਨਾਂ ਤੇ ਉਹ ਰਾਖੀ ਕਰ ਰਹੀ ਹੈ ਜਦ ਰਾਤ ਕਿੰਨੀ ਵੱਡੀ ਜਮੂਵਾਰੀ ਲੈ ਕੇ ਕੰਮ ਕਰ ਰਹੇ ਆ ਮੈਂ ਤਾਂ ਫੌਜ ਨੂੰ ਸਲੂਟ ਕਰਦਾ ਵਾਂ ਆਮ ਲੋਕਾਂ ਨੂੰ ਸਲੂਟ ਕਰਦਾ ਵਾਂ ਪੰਜਾਬ ਪੁਲਿਸ ਦੇ ਕੋ ਕਿੰਨੀ ਲੱਗੀ ਹੋਈ ਆ ਉਹਨਾਂ ਨੂੰ ਸਪੋਰਟ ਕਰਦਾ ਵਾਂ ਚਾਹੇ ਆਮ ਆਦਮੀ ਪਾਰਟੀ ਆ ਚਾਹੇ ਕਾਂਗਰਸ ਆ ਚਾਹੇ ਭਾਜਪਾ ਆ ਜਿਵੇਂ ਕੱਲ ਸ਼ਿਵਰਾਜ ਚੋਹਾਨ ਜੀ ਆਏ ਆ ਉਹ ਵਧੀਆ ਕੰਮ ਕਰ ਰਹੇ ਆ ਚਾਹੇ ਹੋਰ ਹੋਰ ਪਾਰਟੀਆਂ ਅਕਾਲੀ ਦਲ ਵਾਲੇ ਜਾਂ ਜਿਹੜੇ ਪ੍ਰਾਈਵੇਟ ਸੰਸਥਾਵਾਂ ਐਨ ਜੀਓ ਨੇ ਉਹ ਵਧੀਆ ਕੰਮ ਕਰ ਰਹੇ ਆ ਜਾਨੀ ਆਪਾਂ ਕੰਮ ਕਰਦੇ ਹੋ ਲੋਕਾਂ ਦੀ ਸਹਾਇਤਾ ਕਰਦੇ ਹੋ ਨਾ ਕਿ ਉੱਥੇ ਤੁਸੀਂ ਖੜ ਜਗਣ ਪਾਓ ਜਿਹੜੇ ਹਵਾਰਾ ਜਾਂ ਜਨਰਲ ਭਟਰਾ ਦੇ ਫੋਟੋਆਂ ਕੋਈ ਮਤਲਬ ਨਹੀਂ ਫੋਟੋਆਂ ਦਾ ਕੋਈ ਮਤਲਬ ਨਹੀਂ ਆਪਾਂ ਹਰ ਬੰਦਾ ਉਹ ਤੇ ਲਾਲ ਖੂਨ ਵਾਲਾ ਇਹ ਨਹੀਂ ਤੁਹਾਡੇ ਲੋਕਾਂ ਦੇ ਖੂਨ ਹੋ ਗਏ ਚਿੱਟੇ ਹਰ ਜਗ੍ਹਾ ਤੁਸੀਂ ਗੱਲਾਂ ਕਰਦੇ ਹੋ ਤਰਨਤਨ ਏਰੀਆ ਵਿੱਚ ਇੱਕ ਮਾਹੌਲ ਸਿਰਿਆ ਜਾ ਰਿਹਾ ਮੀਡੀਆ ਅੱਜ ਵੀ ਗੱਲਾਂ ਕੀਤੇ ਜਾ ਰਿਹਾ ਵੀ ਅਮਰਤਪਾਲ ਜਿਹੜਾ ਮੂਤਪਾਲ ਆ ਉਹਦੀ ਉਹਦੀ ਜਿਹੜੀ ਬਾਰਸ਼ ਜਥੇਬੰਦੀ ਆ ਮੈਂ ਬਾਰਸ਼ ਜਥੇਬੰਦੀ ਨੂੰ ਕੋਈ ਲਵਾੜੇ ਜਥੇਬੰਦੀ ਆ ਉਹ ਕਹਿੰਦੇ ਅਸੀਂ ਕੰਮ ਕਰ ਰਹੇ ਆ ਬਿਲਕੁਲ ਕੋਰਾ ਝੂਠ ਆ ਕਦੇ ਮੀਡੀਆ ਇਹ ਕਿਹਾ ਜਾ ਰਿਹਾ ਅੱਜ ਵੀ ਘੜੀ ਦੁੱਖ ਦੀ ਵਿੱਚ ਭਈ ਸਾਡਾ ਮੁੱਖ ਮੰਤਰੀ ਬਣੂਗਾ ਅਮਰਦਵਾਲ ਮੈਂ ਕਹਿਣਾ ਵੀ ਅਮਰਦਵਾਲ ਮੁੱਖ ਮੰਤਰੀ ਕੀ ਮੈਂਬਰ ਪੰਚਾਇਤ ਨਹੀਂ ਬਣ ਸਕਦਾ ਅਗਲੀ ਵਾਰ ਨੂੰ ਜਿੱਥੇ ਵੀ ਉਹ ਖੜੂਗਾ ਮੈਂ ਉਹਦੇ ਅਮਰਦਵਾਲ ਦੇ ਖਿਲਾਫ ਖੜੂਗਾ ਇੱਕ ਹੋਰ ਗੱਲ ਆ ਜਿਹੜਾ ਅੱਤਵਾਦੀ ਦੁਆਰਾ ਫੇਰ ਕਹੂੰਗਾ ਪੰਨੂਆ ਸਾਡੇ ਤਿਰੰਗੇ ਝੱਡੇ ਦਾ ਅਪਮਾਨ ਕਰਦਾ ਵਾ ਔਰ ਦਾ ਅਪਮਾਨ ਕਰਨ ਵਾਲਾ ਵਿਅਕਤੀ ਆ ਸਾਡੇ ਨੌਜਵਾਨ ਪੀੜੀ ਨੂੰ ਬਰਕਾਰ ਰਿਹਾ ਵਾ ਔਰ ਲੋਕਾਂ ਨੂੰ ਆਪਣੇ ਖਾਲਸਾ ਦੇ ਛੱਡੇ ਰੌਣ ਬਾਅਦ ਪ੍ਰੇਤ ਕਰ ਰਿਹਾ ਵਾ ਉਦੋਂ ਕਹਿੰਦਾ ਮੈਂ 1 ਲੱਖ ਡਾਲਰ ਲਵਾਂਗਾ 2 ਲੱਖ ਡਾਲਰ ਲਵਾਂਗਾ ਅੱਜ ਕਿੱਥੇ ਗਈ ਇਹਦੀ ਮਾਨਵਤਾ ਦੱਸੋ ਜੀ ਇਹ ਮਾਨਵਤਾ ਨਹੀਂ ਇਹ ਸੱਚੀ ਮੁੱਚੀ ਅਤਬਾਦੀ ਹੈ ਇਹਦਾ ਖੂਨ ਚਿੱਟਾ ਵਾ ਇਹ ਪੰਜਾਬ ਦਾ ਬਾਸੀ ਨਹੀਂ ਕਹਾ ਸਕਦਾ ਇਹ ਪੰਜਾਬ ਦਾ ਕੋਈ ਇਹਦਾ ਖਾਲਸਤਾਨੀ ਬਣੂਗਾ ਤੇ ਕੋਈ ਹੋਰ ਗੱਲਾਂ ਇਹ ਗੱਲਾਂ ਕਰਦਾ ਪਾਕਿਸਤਾਨ ਦੀਆਂ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਜੀ ਸੰਦੂਰ ਵਿੱਚ ਲੜਾਈ ਕੀਤੀ ਆ ਉਦੋਂ ਇਹਨੇ ਸਾਥ ਦਿੱਤਾ ਸਾਡੀ ਫੌਜ ਦਾ ਸਾਥ ਦਿੱਤਾ ਇਹਨੇ ਫੌਜ ਦਾ ਸਾਥ ਪਾਕਿਸਤਾਨ ਦਾ ਸਾਥ ਦਿੱਤਾ ਇਹਨੇ ਇਹ ਬਿਲਕੁਲ ਗਲਤ ਕਰ ਰਿਹਾ ਵਾ ਇੱਕ ਚਾਚਾ ਬਗੇਲ ਸਿੰਘ ਆ ਉਹ ਵੀ ਬੜਾ ਆਪਣੇ ਉਹਨੂੰ ਇੰਜਨ ਇੰਜਨ ਮਹਿਕਾ ਬਣਾਇਆ ਹੋਇਆ ਨੇ ਲੋਕਾਂ ਨੂੰ ਗਾਲਾਂ ਕੱਢਣ ਵਾਸਤੇ ਰੱਖਿਆ ਆ ਲੋਕਾਂ ਨੂੰ ਧਮਕੀਆਂ ਦੇਣ ਵਾਸਤੇ ਰੱਖਿਆ ਇੰਨਾ ਮਹਿਕਾ ਉਹਨੇ ਅੱਗੇ ਤਾਂ ਕਹਿੰਦਾ ਮੈਂ ਲੋਕਾਂ ਦੀ ਸੇਵਾ ਬਹਾ ਕਰਦਾ ਵਾਂ ਅੱਜ ਕਿੱਥੇ ਗਿਆ ਪੰਜਾਬ ਜਿਹੜੇ ਵੀ ਪੰਜਾਬ ਦੇ ਬਾਹਰੋਂ ਗਏ ਹੋਏ ਨੇ ਬਾਹਰ ਲੋਕ ਮੈਂ ਉਹਨਾਂ ਸਾਰਿਆਂ ਨੂੰ ਕਹਿਣਾ ਚਾਹਨਾ ਐਨਆਰਆਈਆਂ ਨੂੰ ਜਿਹੜੇ 50 50 ਸਾਲ 60 60 ਸਾਲ ਦੇ ਬੈਠੇ ਆ ਅਗਰ ਜੇ ਸੱਚਮੁੱਚ ਤੁਸੀਂ ਕੋਈ ਸੇਵਾ ਕਰਦੇ ਆ ਤਾਂ ਪੰਜਾਬ ਸਰਕਾਰ ਨੇ ਵੀ ਕਿਆ ਵਰਕ ਆਰਡ ਜਾਰੂ ਕੀਤਾ ਕੋਰਡ ਜਾਰੂ ਕੀਤਾ ਵਾ ਜਾਂ ਨਿੱਜੀ ਲੋਕਾਂ ਦੇ ਘਰ ਬਣਾ ਕੇ ਦੇ ਦਿਓ ਤੁਸੀਂ ਕੁਝ ਨਹੀਂ ਕਰਨਾ ਤੁਸੀਂ ਸਿਰਫ ਤੇ ਸਿਰਫ ਖਾਲਸਤਾਨ ਦੀਆਂ ਗੱਲਾਂ ਕਰ ਰਹੀਆਂ ਨੇ ਜਾਂ ਸਾਡੇ ਤਿਰੰਗੇ ਝੱਡੇ ਦਾ ਪ੍ਰਚਾਰ ਕਰਨਾ ਇਹ ਗੱਲਾਂ ਬਿਲਕੁਲ ਨਹੀਂ ਹੋਣੀਆਂ ਸਾਡੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਹਿਮਾਚਲ ਦੇਵੀ ਦੇਵਤਿਆਂ ਦੀ ਧਰਤੀ ਆ ਜੰਮੂ ਕਸ਼ਮੀਰ ਵੀ ਸਾਡੇ ਦੇਵੀ ਦੇਵਤਿਆਂ ਦੀ ਧਰਤੀ ਆ ਇਹ ਪਵਿੱਤਰ ਸਾਰਾ ਪੂਰਾ ਭਾਰਤ ਦੀ ਪਵਿੱਤਰ ਆ ਅਸੀਂ ਮੈਂ ਦੁਬਾਰਾ ਤੋਂ ਫੇਰ ਕਹਿਣਾ ਚਾਹਨਾ ਵਾ ਵੀ ਇਹ ਪਰਮਾਤਮਾ ਜਿਹੜੇ ਸਾਡੀ ਕਿਰੂਪੀਆ ਹੜਾਂ ਦੀ ਆਈ ਹੋਈਆਂ ਸ਼ਾਂਤੀ ਬਖਸ਼ੋ ਸ਼ਾਂਤੀ ਬਖਸ਼ੋ ਪਰਮਾਤਮਾ ਅੱਜ ਤਾਂ ਕੁਦਰਤੀ ਤੌਰ ਤੇ ਧੁੱਪ ਨਿਕਲੀ ਹੋਈ ਆ ਅਸੀਂ ਤਾਂ ਇੱਥੇ ਅੱਜ ਆਏ ਸੀ ਖੰਨਾ ਵਿਖੇ 44ਵੀਂ ਲਾਲਾ ਜਗਤ ਨਾਨ ਨ ਜੀ ਸ਼ਹੀਦ ਜੀ ਦੀ ਵਰਸੀ ਸੀ ਉਸ ਵਰਸੀ ਦੇ ਸਬੰਧ ਵਿੱਚ ਸ਼ਰਧਾ ਦੇ ਫੁੱਲ ਪੇਟ ਕਰਨ ਆਏ ਸੀ ਲੇਕਿਨ ਜਦੋਂ ਅਸੀਂ ਸੋਸ਼ਲ ਮੀਡੀਆ ਖੋਲਦੇ ਆ ਉਹ ਤੇ ਜਗਤਾਰ ਹਵਾਰਾ ਅਸੀਂ ਜਗਤਾਰ ਹਵਾਰੇ ਦੇ ਵਾਰਸਾਂ ਜੀ ਜੇ ਨਾਲ ਪਿੰਡਰਾ ਦੇ ਵਾਰੇ ਵਾਰਸਾਂ ਜਦੋਂ ਹੜ ਆਏ ਨੇ ਇਥੇ ਕੀ ਮਤਲਬ ਜੀ ਅਸੀਂ ਦੁੱਖ ਬਣਾਉਣ ਆਇਆ ਨਾ ਕਿ ਲੋਕਾਂ ਦਾ ਮਨਜਾਕ ਡਾਉਣ ਆਇਆ ਇਹ ਬੈਨਰ ਬੋਰਡਰ ਮੈਂ ਸਰਕਾਰ ਨੂੰ ਕਹਿੰਦਾ ਸਾਰੇ ਪਟ ਦਿਓ ਜਦੋਂ ਕੋਈ ਐਮਐਲਏ ਵਿਚਾਰੀ ਉੱਤੇ ਜਾਂਦੀ ਆ ਉਹਦੀ ਬੇਇੱਜ਼ਤੀ ਕਰਦੇ ਤੁਸੀਂ ਚਾਹੇ ਆਮ ਪਾਰਟੀ ਦੇ ਬੰਦੇ ਆ ਆਮ ਪਾਰਟੀ ਸਰਕਾਰ ਆ ਸਰਕਾਰ ਨਹੀਂ ਹੁਣ ਪੰਜਾਬ ਵੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਆ ਸਰਕਾਰ ਵਧੀਆ ਕੰਮ ਕਰ ਰਹੀ ਆ ਕੇਂਦਰ ਸਰਕਾਰ ਭਾਰਤ ਦੇ ਪ੍ਰਧਾਨ ਮੰਤਰੀ ਨਿੰਦਰ ਮੋਦੀ ਜੀ ਦੇ ਸ਼ਿਵਰਾਜ ਚਾਂਗ ਜੀ ਨੇ ਭੇਜਿਆ ਸਾਰੇ ਉੱਥੇ ਜਾਕਰ ਸਾਹਬ ਗਏ ਆ ਰਵਨੀ ਦੇ ਬਿੱਟੂ ਜੀ ਗਏ ਆ ਸਾਰੇ ਲੋਕ ਪਟਾਲਾ ਚ ਕੱਲ ਗਏ ਆ ਅਸਲਤਾਰ ਬਨੋਦੀ ਜਗਾਇਆ ਲੇਕਿਨ ਸਾਰਿਆਂ ਆਪਰ ਹੱਲ ਮਿਲ ਕੇ ਕੰਮ ਕਰਨਾ ਵਾ ਆਫਤਰੀ ਕੜੀ ਚ ਲਾ ਕੇ ਵਿਰੋਧ ਕਰਨਾ ਕਿਸੇ ਦਾ ਹੁਣ ਕੱਲ ਨੂੰ ਮੈਂ ਜਾਊਂਗਾ ਉਥੇ ਮੇਰਾ ਵਿਰੋਧ ਕਰਨਗੇ ਇਹ ਬਿਲਕੁਲ ਗਲਤ ਆ ਮੈਂ ਵੀ ਹੜਾਂ ਦੇ ਪੀੜੀ ਤੇ ਜਾਊਂਗਾ ਮੈਂ ਇਸੇ ਕਰਕੇ ਨਹੀਂ ਜਾਂਦਾ ਵੀ ਮੈਂ ਕਿਸੇ ਦਾ ਵਿਰੋਧ ਨਾ ਨਿਸ਼ਾਨਾ ਨਾ ਬਣਾ ਫਿਰ ਸਰਕਾਰ ਕਹੂਗਾ ਪੰਜਾਬ ਪੁਲਿਸ ਕਹੂਗੀ ਮੜ ਤੂੰ ਜਾਣਬੁੱਝ ਕੇ ਆਇਆ ਮੈਂ ਜਾਣਬੁੱਝ ਕੇ ਨਹੀਂ ਅਸੀਂ ਵੀ ਲੋਕਾਂ ਦੀ ਸੇਵਾ ਕਰਦੇ ਜਾਂਦੇ ਆ ਸਾਡੇ ਚੜੀ ਚੰਨੀ ਵੀ ਸੇਵਾ ਕਰ ਰਹੇ ਆ ਫੌਜ ਵੀ ਸਾਡੀ ਸੇਵਾ ਕਰ ਰਹੀ ਆ ਅਸੀਂ ਵੀ ਸੇਵਾ ਦੇ ਵਿੱਚ ਕੁਝ 1 2 ਪੈਸੇ ਪਾ ਸਕੀਏ ਅਸੀਂ ਵੀ ਪਰਮਾਤਮਾ ਦਾ ਗੁਣ ਕਰਨੇ ਆ ਸੰਧਾਨ ਨੂੰ ਮੰਨਣੇ ਵਿਅਕਤੀ ਆ ਲੇਕਿਨ ਇਹ ਲੋਕ ਖਾਲਸਤਾਨੀ ਲੋਕ ਅੱਜ ਪੰਜਾਬ ਦਾ ਨਹੀਂ ਸੋਚਣਾ ਇਹਨਾਂ ਨੇ ਇਹ ਪੰਜਾਬ ਦੇ ਜੰਮੇ ਹੋਏ ਲੋਕ ਬਾਹਰ ਬਹਿ ਕੇ ਗਦਾਰੀ ਕਰਨ ਵਾਲੇ ਲੋਕ ਨੇ ਇਹ ਪਾਕਿਸਤਾਨ ਦੀ ਗਦਾਰੀ ਕਰਨ ਵਾਲੇ ਲੋਕ ਨੇ ਇਹ ਧੰਨਵਾਦ